ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਅ, ਭਗਵਾਨ ਵਾਲਮੀਕੀ ਜੀ ਦੇ ਜਨਮ ਦਿਨ ਦੇ ਉੱਤੇ ਸਭ ਨੂੰ ਸ਼ੁਭ ਕਾਮਨਾਵਾਂ ਦਿੰਦਾ, ਬਹੁਤ ਬਹੁਤ ਵਧਾਈਆਂ ਦਿੰਦਾ, ਮੁਬਾਰਕਾਂ ਦਿੰਦਾ। ਜਿਹੜੇ ਲੋੜਵੰਦ ਸੀ, ਜਿਨ੍ਹਾਂ ਦੇ ਕੋਲ ਆਪਣੇ ਘਰ ਨਹੀਂ ਸੀ, ਆਪਣੇ ਪਲਾਟ ਨਹੀਂ ਸੀ, ਆਪਣੀ ਕੋਈ ਜਗ੍ਹਾ ਨਹੀਂ ਸੀ, ਉਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਨੇ ਜਿਹੜੇ ਉਹ ਅੱਜ ਦਿੱਤੇ ਗਏ ਨੇ। ਲੈਟਰ ਉਹਨਾਂ ਨੂੰ ਦਿੱਤੇ ਨੇ, ਇੰਤਕਾਲ ਚੜ੍ਹ ਚੁੱਕਿਆ, ਸਾਰੀਆਂ ਮੁਕੰਮਲ ਹੋ ਚੁੱਕੀਆਂ ਨੇ ਤੇ
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਅ, ਭਗਵਾਨ ਵਾਲਮੀਕੀ ਜੀ ਦੇ ਜਨਮ ਦਿਨ ਦੇ ਉੱਤੇ ਸਭ ਨੂੰ ਸ਼ੁਭ ਕਾਮਨਾਵਾਂ ਦਿੰਦਾ, ਬਹੁਤ ਬਹੁਤ ਵਧਾਈਆਂ ਦਿੰਦਾ, ਮੁਬਾਰਕਾਂ ਦਿੰਦਾ ਔਰ ਨਾਲ ਹੀ ਮੈਂ ਇਹ ਬੇਨਤੀ ਕਰਦਾ ਸਾਰਿਆਂ ਨੂੰ ਵੀ ਆਪਾਂ ਉਹਨਾਂ ਦੇ ਦਰਸਾਏ ਹੋਏ ਪੂਰਨਿਆਂ ਤੇ ਚੱਲਦੇ ਹੋਏ ਆਪਣਾ ਜਨਮ ਆ ਜਿਹੜਾ ਉਹ ਸਫਲ ਕਰੀਏ। ਔਰ ਮੈਂ ਅ, ਅਰਦਾਸ ਕਰਦਾ ਵੀ ਭਗਵਾਨ ਵਾਲਮੀਕ ਜੀ ਦਾ ਜਿਹੜਾ ਆਸ਼ੀਰਵਾਦ ਆ ਸਾਡਾ ਸਾਰਿਆਂ ਸਾਡੇ ਸਾਰਿਆਂ ਤੇ ਸਦਾ ਲਈ ਬਣਿਆ ਰਹੇ।
ਸਰ, ਕਿੰਨੇ ਲੋਕਾਂ ਨੂੰ ਜਿਹੜੇ ਪਲਾਟ ਨੇ ਇਹ ਮਿਲੇ ਨੇ? ਕਿਉਂਕਿ ਲੰਬੇ ਸਮੇਂ ਤੋਂ ਜਿਹੜੀ ਆ ਉਡੀਕ ਕੀਤੀ ਜਾ ਰਹੀ ਸੀ, ਕਹਿੰਦੇ ਤਕਰੀਬਨ ਤੀਹ ਸਾਲ ਹੋ ਗਏ ਕਹਿੰਦੇ ਨੇ ਮਿਲੇ। ਕੀ ਕਹਿਣਾ ਚਾਹੋਗੇ?
ਅੱਜ ਸੱਤਰ ਜਿਹੜੇ ਲੋੜਵੰਦ ਸੀ, ਜਿਨ੍ਹਾਂ ਦੇ ਕੋਲ ਆਪਣੇ ਘਰ ਨਹੀਂ ਸੀ, ਆਪਣੇ ਪਲਾਟ ਨਹੀਂ ਸੀ, ਆਪਣੀ ਕੋਈ ਜਗ੍ਹਾ ਨਹੀਂ ਸੀ, ਉਹਨਾਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਨੇ ਜਿਹੜੇ ਉਹ ਅੱਜ ਦਿੱਤੇ ਗਏ ਨੇ। ਲੈਟਰ ਉਹਨਾਂ ਨੂੰ ਦਿੱਤੇ ਨੇ, ਇੰਤਕਾਲ ਚੜ੍ਹ ਚੁੱਕਿਆ, ਸਾਰੀਆਂ ਮੁਕੰਮਲ ਹੋ ਚੁੱਕੀਆਂ ਨੇ ਤੇ ਹੁਣ ਸਿਰਫ ਕਬਜ਼ਾ ਦੇਣਾ ਬਾਕੀ ਆ ਤੇ ਉਹ ਵੀ ਸਰਕਾਰੀ ਪ੍ਰਕਿਰਿਆ ਮੁਕੰਮਲ ਕਿਉਂਕਿ ਹੋ ਚੁੱਕੀ ਆ ਔਰ ਬਹੁਤ ਜਲਦੀ ਕਬਜ਼ੇ ਵੀ ਉਹਨਾਂ ਨੂੰ ਦੇ ਦਿੱਤੇ ਜਾਣਗੇ। ਸੱਤਰ ਲਾਭਪਾਤਰੀ ਨੇ ਜਿਹੜੇ ਅੱਜ ਉਹ ਇੱਥੇ ਆਏ ਨੇ ਤੇ ਆਪਣੇ ਆਪਣੇ ਜਿਹੜੇ ਲੈਟਰ ਨੇ ਉਹਨਾਂ ਨੇ ਪ੍ਰਾਪਤ ਕੀਤੇ ਨੇ।
ਕਾਰਨ ਕੀ ਸੀਗਾ ਤੁਹਾਡਾ ਰੁਕਿਆ ਹੋਇਆ ਸੀ ਕੰਮ? ਪਿਛਲੇ ਲੰਬੇ ਸਮੇਂ ਤੋਂ ਮੰਗ ਸੀ, ਕਿਉਂਕਿ ਆਖਰ ਤੁਸੀਂ ਜਿਹੜਾ ਪਿੰਡ ਦੀ ਪੰਚਾਇਤ ਨੇ ਜਿਹੜਾ ਕੋਸ਼ਿਸ਼ਾਂ ਕੀਤੀਆਂ ਤੇ ਆਖਰ ਉਹਨਾਂ ਨੂੰ ਜਿਹੜਾ ਮਿਲਿਆ ਜਗ੍ਹਾ ਮਿਲਿਆ।
ਦੇਖੋ, ਗੱਲ ਇਹ ਆ ਵੀ ਕਈ ਵਾਰੀ ਕਾਨੂੰਨੀ ਅੜਚਣਾਂ ਦੇ ਵਿੱਚ ਫਸ ਕੇ ਜਾਂ ਅ, ਕਈ ਵਾਰੀ ਸਿਆਸੀ ਅ, ਘੇਰੇ ਦੇ ਵਿੱਚ ਫਸ ਕੇ ਇਹਨਾਂ ਜੀ ਕਈ ਵਾਰੀ ਲੋਕ ਨੇ ਜਿਹੜੇ, ਖਾਸ ਕਰਕੇ ਗਰੀਬ ਲੋਕ ਨੇ ਜਿਹੜੇ, ਉਹ ਵਿਚਾਰੇ ਬੜਾ ਸਫਰ ਕਰਦੇ ਨੇ। ਜਿਹੜੀ ਪੰਜ ਦਸ ਵੀਹ ਸਾਲ ਪਹਿਲਾਂ ਇਹਨਾਂ ਨੂੰ ਚੀਜ਼ ਮਿਲਣੀ ਚਾਹੀਦੀ ਸੀ, ਉਹ ਵੀ ਅੱਜ ਮਿਲੀ ਆ। ਉਹ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਖਲਅੰਦਾਜ਼ੀ ਦੇ ਕਰਕੇ, ਦਖਲ ਕਰਕੇ ਮਿਲੀ ਆ, ਨਹੀਂ ਤਾਂ ਸ਼ਾਇਦ ਉਹ ਵੀ ਲੇਟ ਹੋ ਜਾਂਦੀ। ਪਰ ਚਲੋ ਕੋਈ ਨਹੀਂ, ਦੇਰ ਆਏ ਦਰੁਸਤ ਆਏ ਤੇ ਹੁਣ ਇਹ ਮਾਲਕ ਬਣ ਗਏ ਤੇ ਮੈਂ ਇਹਨਾਂ ਨੂੰ ਮੁਬਾਰਕਾਂ ਦਿੰਦਾ।
ਪਿੰਡ ਦੇ ਵਿੱਚ ਹੋਰ ਵੀ ਕਾਫੀ ਜ਼ਿਆਦਾ ਸਮੱਸਿਆ ਦੀ, ਟਿਊਬਵੈੱਲ ਦੀ, ਪਾਣੀ ਪੀਣ ਵਾਲੇ ਪਾਣੀ ਨੂੰ ਲੈ ਕੇ, ਕਿਉਂਕਿ ਏਅਰਪੋਰਟ ਦੇ ਨਾਲ ਪਿੰਡ ਹੈ, ਪਰ ਜਿਸ ਤਰ੍ਹਾਂ ਦੀ ਕਹਿੰਦੇ ਡਿਵੈਲਪਮੈਂਟ ਹੋਣੀ ਚਾਹੀਦੀ ਹੈ।
ਦੇਖੋ, ਇਹ ਆ ਵੀ ਕਿ ਕਿਤੇ ਨਾ ਕਿਤੇ ਇਹ ਵੀ ਸਿਸਟਮ 'ਚ ਫਸੀ ਹੋਈ ਚੀਜ਼ ਆ ਵੀ ਪ੍ਰਾਈਵੇਟ ਡਿਵੈਲਪਰ ਨੇ ਕੁਛ ਡਿਵੈਲਪ ਕੀਤੀ ਹੋਈ ਆ, ਕੁਛ ਪਿੰਡ ਦੀ ਫਿਰਨੀ ਆ। ਪਰ ਇਹ ਨਹੀਂ ਵੀ ਅੱਜ ਮੈਂ ਇਹਦਾ ਹੱਲ ਕਰਤਾ। ਜਿੱਥੇ ਤੁਸੀਂ ਲੰਘ ਕੇ ਆਏ ਹੋ, ਤੁਸੀਂ ਦੇਖੋਗੇ ਵੀ ਆਉਣ ਵਾਲੇ ਪੰਜ ਸੱਤ ਦਸ ਦਿਨ ਦੇ ਵਿੱਚ ਜਿਹੜੀ ਸੜਕ ਆ ਬਣਨੀ ਆ ਜਿਹੜੀ ਇਹ ਸ਼ੁਰੂ ਹੋ ਜੂਗੀ। ਜਿੱਥੇ ਤੱਕ ਪਾਣੀ ਦਾ ਸੰਬੰਧ ਆ, ਵੈਸੇ ਤਾਂ ਪਾਣੀ ਦੀ ਕੋਈ ਸਮੱਸਿਆ ਨਹੀਂ ਹੈਗੀ, ਪਿੱਛੇ ਵੀ ਟਿਊਬਵੈੱਲ ਲਾ ਕੇ ਦਿੱਤਾ ਤੇ ਜੇ ਕੋਈ ਪਾਣੀ ਦੀ ਸਮੱਸਿਆ ਹੋਈ ਤਾਂ ਟਿਊਬਵੈੱਲ ਲਾ ਦਿੱਤਾ ਜਾਊਗਾ। ਜੇ ਹੋ ਸਕੇ ਨੇ ਨਹਿਰ ਦੀ ਪਾਣੀ ਦੀ ਦੇ ਨਾਲ ਜੋੜਨ ਦੀ ਡਿਮਾਂਡ ਰੱਖੀ ਆ, ਉਹ ਵੀ ਮੇਰੀ ਕੋਸ਼ਿਸ਼ ਆ ਵੀ ਜੇ ਨਹਿਰੀ ਪਾਣੀ ਦੇ ਇਹਨੂੰ ਜੋੜਿਆ ਜਾ ਸਕੇ ਉਹ ਵੀ ਜੋੜ ਦਿਆਂਗੇ। ਔਰ ਬਹੁਤ ਜਲਦੀ ਇੱਥੇ ਤੀਹ ਪੈਂਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਪਲੇਗਰਾਊਂਡ ਬਣ ਰਿਹਾ ਪਿੰਡ ਵਾ ਪਿੰਡ ਵਾਸਤੇ। ਵੈਸੇ ਵੀ ਤੀਹ ਪਲੇਗਰਾਊਂਡ ਬਣ ਰਹੇ ਨੇ ਮੇਰੇ ਹਲਕੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਤਿੰਨ ਹਜ਼ਾਰ ਤੋਂ ਵੱਧ ਬਣ ਰਿਹਾ ਅਤੇ ਸਾਡੇ ਮੇਰੇ ਆਪਣੇ ਹਲਕੇ ਮੋਹਾਲੀ ਦੇ ਵਿੱਚ ਤੀਹ ਪਲੇਗਰਾਊਂਡ ਨੇ ਜਿਹੜੇ ਉਹ ਪਿੰਡਾਂ ਦੇ ਵਿੱਚ ਬਣ ਰਹੇ ਨੇ, ਤਾਂ ਕਿ ਆਪਾਂ ਆਪਣੇ ਨੌਜਵਾਨ ਆਪਣੀ ਨੌਜਵਾਨੀ ਸੰਭਾਲ ਸਕੀਏ ਅਤੇ ਨੌਜਵਾਨਾਂ ਨੂੰ ਆਪਾਂ ਸਿੱਧੇ ਰਸਤੇ 'ਤੇ ਲਿਆ ਸਕੀਏ ਅਤੇ ਨੌਜਵਾਨ ਖੇਡਾਂ ਵੱਲ ਅਤੇ ਪੜ੍ਹਾਈ ਵੱਲ ਹੀ ਧਿਆਨ ਦੇਣ, ਬਾਕੀ ਗਲਤ ਕੰਮਾਂ ਵੱਲ, ਮਾੜੇ ਕੰਮਾਂ ਵੱਲ ਧਿਆਨ ਨਾ ਦੇਣ। ਦੇਖੋ, ਮੈਂ ਇਹ ਕਹਿੰਦਾ ਵੀ ਹਰ ਇੱਕ ਗੱਲ ਨੂੰ ਨਾ ਜੀ ਆਪਾਂ ਮਤਲਬ ਸਿਆਸੀ, ਜਿਹੜੇ ਸਾਡੇ ਸਿਆਸੀ ਲੀਡਰ ਨੇ ਨਾ ਜੀ, ਕੋਈ ਏਜੰਡਾ ਤਾਂ ਉਹਨਾਂ ਕੋਲ ਹੈ ਨਹੀਂ। ਮਤਲਬ ਕੋਈ ਕਿਸੇ ਕਿਸਮ ਦੀ ਡਿਵੈਲਪਮੈਂਟ ਦੀ ਗੱਲ ਹੁੰਦੀ ਆ ਜਾਂ ਕਿਸੇ ਚੰਗੀ ਗੱਲ ਹੁੰਦੀ ਆ ਜਿਹੜੀ ਸਰਕਾਰ ਸਟੇਟ ਵਾਸਤੇ, ਰਾਜ ਵਾਸਤੇ ਹੋਵੇ, ਉਹਦੇ ਵਿੱਚ ਅੜਚਣਾ ਕੱਢਣੀਆਂ ਨੇ, ਉਹਦੇ ਵਿੱਚ ਮਤਲਬ ਨੁਕਸ ਕੱਢਣੇ ਨੇ, ਉਹਦੇ ਮਤਲਬ ਚੰਗੇ ਕੰਮ ਨਹੀਂ ਦੇਖਣੇ ਹੈਗੇ, ਮਾੜੇ ਕੰਮਾਂ ਵੱਲ ਧਿਆਨ ਰੱਖਣਾ। ਉਹ ਮੇਰੀ ਬੇਨਤੀ ਹੈ ਵੀ ਸਰਕਾਰ ਜੋ ਫੈਸਲਾ ਲਊਗੀ ਉਹ ਸੋਚ ਸਮਝ ਕੇ ਲਊਗੀ ਅਤੇ ਮੇਰਾ ਖਿਆਲ ਆ ਬਈ ਉਹ ਲੋਕਾਂ ਦੇ ਹਿੱਤ ਵਿੱਚ ਹੋਊਗਾ।
ਸਰ, ਕਈ ਪੰਚਾਇਤਾਂ ਦੀ ਜਗ੍ਹਾ 'ਤੇ ਕਬਜ਼ਾ ਹੋਇਆ ਹੈ ਤੇ ਉਹਨਾਂ ਨੂੰ ਖਾਲੀ ਕਰਾ ਕੇ ਵੀ ਲੋੜਵੰਦਾਂ ਨੂੰ ਐਦਾਂ ਹੀ ਦਿੱਤਾ ਜਾਏਗਾ?
ਦੇਖੋ, ਸਾਡੀ ਕੋਸ਼ਿਸ਼ ਰਹੀ ਆ ਸਾਡੀ ਸਰਕਾਰ ਦੀ ਵੀ ਜਿਹੜੀ ਪੰਚਾਇਤਾਂ ਦੀਆਂ ਜ਼ਮੀਨਾਂ 'ਤੇ ਕਬਜ਼ੇ ਨੇ ਉਹ ਹਟਾਏ ਜਾਣ, ਔਰ ਹਟਾਏ ਵੀ ਨੇ ਬਹੁਤ ਸਾਰੇ, ਔਰ ਹਟਾ ਕੇ ਗਰੀਬਾਂ ਨੂੰ ਪਲਾਟ ਵੀ ਦਿੱਤੇ ਜਾ ਰਹੇ ਨੇ ਅਤੇ ਲੋੜਵੰਦਾਂ ਨੂੰ ਵੀ ਦਿੱਤੇ ਜਾ ਰਹੇ ਨੇ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਸਰਕਾਰ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਮੈਨੂੰ ਇਹ ਲੱਗਦਾ ਵੀ ਬੇਘਰਿਆਂ ਨੂੰ ਸਾਰਿਆਂ ਨੂੰ ਪਲਾਟ ਆ ਜਿਹੜੇ ਉਹ ਦੇਣਗੇ।
ਇੱਕ ਤਰਨ ਤਾਰਨ ਇਲੈਕਸ਼ਨ ਅਨਾਉਂਸ ਹੋ ਗਈ ਹੈ ਜੀ, ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਸਾਡੇ ਉੱਥੋਂ ਦੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਸੀ, ਉਹਨਾਂ ਦੀ ਬੇਵਕਤੀ ਬਹੁਤ ਹੋ ਗਈ ਸੀ ਅਤੇ ਉਹਦੇ ਕਰਕੇ ਜਿਹੜੀ ਇਹ ਚੋਣ ਹੋ ਰਹੀ ਹੈ, ਬਾਈ ਇਲੈਕਸ਼ਨ ਹੋ ਰਹੀ ਆ, ਅਤੇ ਮੈਨੂੰ ਲੱਗਦਾ ਵੀ ਆਮ ਆਦਮੀ ਜਿੱਤੂਗੀ, ਕਿਉਂਕਿ ਕੰਮਕਾਰ ਵੀ ਬਹੁਤ ਕੀਤੇ ਹੋਏ ਨੇ ਅਤੇ ਕੋਈ ਦਿੱਕਤ ਨਹੀਂ ਹੈਗੀ ਅਤੇ ਵੱਡੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਤਰਨਤਾਰਨ ਦੀ ਚੋਣਾਂ ਉਹ ਜਿੱਤੂਗੀ।
ਧੰਨਵਾਦ ਸਰ, ਬਹੁਤ ਬਹੁਤ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
Preview, preview.